ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੱਗੀ ਜੱਗੀ ਸਿੰਘ ਕਪਤਾਨ। ਅੱਜ ਦੁਬਾਰਾ ਲਾਈਵ ਹੋਣ ਦਾ ਇੱਕ ਰੀਜ਼ਨ ਹੋਰ ਹੈ ਜੀ ਕਿ ਹਰਮਨ ਚੀਮੇ ਤੱਕ ਮੇਰਾ ਮੈਸੇਜ ਨਹੀਂ ਪਹੁੰਚਿਆ। ਹਰਮਨ ਚੀਮੇ ਨੇ ਮੇਰੇ ਟਰੈਕ ਚੋਰੀ ਕੀਤੇ ਨੇ, ਬਟ ਉਹ ਉਹਨਾਂ ਦੀ ਰਾਂਦ ਕੱਟ ਰਿਹਾ ਵੀ ਜਿਵੇਂ ਟਰੈਕ ਵਿੱਚ ਫੋਨ ਆ ਗਿਆ ਸੀ, ਡਿਸਕਨੈਕਟ ਹੋ ਗਿਆ। ਤੇ ਜਿਵੇਂ ਹਰਮਨ ਚੀਮੇ ਨੇ ਜੀ ਮੇਰੇ ਟਰੈਕ ਚੋਰੀ ਕੀਤੇ, ਮੈਂ ਤੁਹਾਨੂੰ ਦੱਸ ਰਿਹਾ, ਤੇ ਉਹ ਟਰੈਕ ਹੁਣ ਮੈਂ ਇਹ ਗੱਲ ਕਹਿ ਰਿਹਾ ਵੀ ਟਰੈਕ ਲਿਖੇ ਕੁਝ ਹੋਰ ਤਰੀਕੇ ਨਾਲ ਸੀ, ਪਰ ਉਹ ਉਹਨਾਂ ਦੀ ਪੱਟੀ ਮੇਸ ਕਰ ਰਿਹਾ। ਮਤਲਬ ਕਹਿਣ ਦਾ ਮਤਲਬ ਇਹ ਹੈ ਜੀ ਵੀ ਮੇਰਾ ਸਟੂਡੈਂਟ ਹੈ ਜੀ, ਤੇ ਹੋਰ ਕੋਈ ਗੱਲਬਾਤ ਨਹੀਂ ਜੀ, ਕੋਈ ਇਦਾਂ ਦੀ ਉਹਦੇ ਨਾਲ ਕੋਈ ਮੇਰਾ ਹੋਰ ਮੈਟਰ ਨਹੀਂ ਹੈ। ਬਾਕੀ ਆਪਣੇ ਕੋਲੇ ਕਲਾਸਿਸ ਲਗਾਉਂਦਾ ਸੀ ਤੇ ਉਸ ਤੋਂ ਬਾਅਦ ਚਲੋ ਉਹਨੇ ਰਜਿਸਟਰ ਚੋਰੀ ਕੀਤਾ, ਉਹਦੇ 'ਚ ਮੇਰੇ ਟਰੈਕ ਲਿਖੇ ਹੋਏ ਸੀ। ਮੈਂ ਗੱਲ ਨਹੀਂ, ਬਸ ਉਹਨੂੰ ਇੱਕ ਵਾਰੀ ਮੈਂ ਜਸਟ ਮਿਲਣਾ ਚਾਹੁੰਦਾ ਵੀ ਲੰਡੂ ਗੱਲਾਂ ਨਹੀਂ ਕਰੀਦੀਆਂ ਵੀਰ ਬਣ ਕੇ, ਕੋਈ ਵੀ ਗੱਲ ਆ ਨਾ ਕਿਸੇ ਟਰੈਕ ਕਦੇ ਚੋਰੀ ਨਹੀਂ ਕਰੇ। ਮੇਰੇ ਰਜਿਸਟਰ ਦਵਾ ਦਿਓ, ਮੈਨੂੰ ਹੋਰ ਕੋਈ ਮੈਟਰ ਨਹੀਂ, ਵੀ ਲੋਕਾਂ ਨੂੰ ਪਤਾ ਲੱਗੇ ਵੀ ਕੀ ਸੀਨ ਆ। ਬਾਕੀ ਗੱਲ ਇਹ ਹੈ ਵੀ ਟਰੈਕ ਦੀ ਉਹ ਸੱਤਿਆਨਾਸ਼ ਜਾਂ ਰਾਂਦ ਕੱਟਦਾ ਪਿਆ, ਉਹ ਵੱਖਰੀ ਗੱਲ ਆ।